ਮੈਂ Karamjit Kaur, Easy Cooking with Karamjit YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਟਕਾ ਚਿਕਨ। ਉਹਦੇ ਵਾਸਤੇ ਆਪਾਂ ਡੇਢ ਕਿਲੋ ਚਿਕਨ ਲਿਆ। ਇਹ ਆਪਾਂ ਸੁੱਕੇ ਮਸਾਲੇ ਲਏ ਆ, ਕਾਲੀ ਮਿਰਚ, ਜੀਰਾ, ਧਨੀਆ, ਤੇਜ ਪੱਤਾ, ਇਹ ਵੱਡੀ ਇਲਾਇਚੀ, ਦਾਲਚੀਨੀ। ਤੇ ਇੱਧਰ ਆਪਾਂ ਆਹ ਸਮਾਨ ਲਿਆ, ਦੇਖੋ ਇਹ ਪਿਆਜ਼, ਟਮਾਟਰ, ਲਸਣ, ਹਰੀ ਮਿਰਚ ਤੇ ਅਦਰਕ। ਇਹਨਾਂ ਨੂੰ ਆਪਾਂ ਕੱਟ ਲਵਾਂਗੇ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰੀਕ ਕੁੱਟ ਲਵਾਂਗੇ ਤੇ ਫਿਰ ਆਪਾਂ ਅੱਗੇ ਦਿਖਾਉਂਦੇ ਆਪਾਂ ਚਿਕਨ ਅੱਜ ਕਿਵੇਂ ਬਣਾਉਂਦੇ ਆ। ਪਹਿਲਾਂ ਆਪਾਂ ਫਰਾਈ 'ਚ ਸਰ੍ਹੋਂ ਦਾ ਤੇਲ ਪਾ ਲਵਾਂਗੇ। ਇੱਕ ਕੜਛੀ ਤੋਂ ਥੋੜ੍ਹਾ ਜਿਹਾ ਉੱਪਰ ਪਾਵਾਂਗੇ ਆਪਾਂ। ਤੇਲ ਗਰਮ ਹੋਣ ਤੇ ਫਿਰ ਆਪਾਂ ਇਹ 'ਚ ਸੁੱਕੇ ਮਸਾਲੇ ਪਾ ਦਿਆਂਗੇ। ਇਹ ਝੱਗ ਮਰ ਗਈ ਨਾ ਜਦੋਂ, ਆਪਾਂ ਫੇਰ ਪਾਵਾਂਗੇ ਇਹਦੇ 'ਚ ਸੁੱਕੇ ਮਸਾਲੇ। ਇਹ ਆਪਾਂ ਥੋੜ੍ਹੇ ਬਰੀਕ ਕਰ ਲਏ ਸੀਗੇ ਉਹਦੇ 'ਚ ਕੁੱਟ ਕੇ। ਬਸ ਆਪਾਂ ਇਹ ਮਸਾਲੇ ਹੀ ਇਹਦੇ ਵਿੱਚ ਐਡ ਕਰਕੇ ਆਪਾਂ ਬੰਦ ਕਰ ਦੇਣਾ ਇਹਨੂੰ, ਗੈਸ ਨੂੰ। ਹੁਣ ਆਪਾਂ ਇੱਧਰ ਚਿਕਨ ਦੇ ਵਿੱਚ ਪਾਵਾਂਗੇ ਇੱਧਰ ਲੂਣ ਮਿਰਚ। ਇਹ ਦੇਖੋ ਇੱਕ ਚਮਚ ਭਰ ਕੇ ਨਮਕ ਦਾ, ਇੱਕ ਗਰਮ ਮਸਾਲਾ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਇੱਕ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ ਦਾ। ਇਹ ਆਪਾਂ ਲਿਆ ਦਹੀਂ ਦੇ ਵਿੱਚ ਨਾਲ ਫਰੈਸ਼ ਕਰੀਮ ਹੈ, ਇਹ ਪਾ ਦਿਆਂਗੇ। ਇਹ ਆਪਣੇ ਅਦਰਕ ਲਸਣ ਦਾ ਪੇਸਟ, ਇਹ ਟਮਾਟਰ ਪਿਆਜ਼, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ, ਸਾਰੇ ਚਿਕਨ ਦੇ ਨਾਲ ਮਸਾਲੇ ਲਾ ਦੇਣੇ ਆ।
ਪਿਆਜ਼ ਆਪਾਂ ਸਾਰੇ ਹੀ ਪਾ ਦਿਆਂਗੇ ਕਿਉਂਕਿ ਗਰੇਵੀ ਬਹੁਤ ਵਧੀਆ ਬਣੂ ਇਹਦੇ ਨਾਲ। ਤੇ ਜਿਹੜਾ ਗਰਮ ਤੇਲ ਰੱਖਿਆ ਹੋਇਆ ਨਾਲ ਹੀ ਆਪਾਂ ਇਹ ਪਾ ਦੇਣਾ। ਹੁਣ ਆਪਾਂ ਇਹਨੂੰ ਮਟਕੇ ਦੇ ਵਿੱਚ ਪਾ ਦਿਆਂਗੇ। ਚੰਗੀ ਤਰ੍ਹਾਂ ਆਪਾਂ ਰਲਾ ਲਿਆ ਸੀ। ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਆਪਾਂ ਆਹ ਬਾਉਲ ਨੂੰ ਸਾਫ਼ ਕਰਕੇ ਇਹ ਵੀ ਵਿੱਚ ਹੀ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਹਾਰੀ ਦੇ ਵਿੱਚ ਰੱਖ ਦਿਆਂਗੇ ਮਟਕੇ ਨੂੰ। ਇਹ ਆਪਾਂ ਹੁਣ ਮਟਕਾ ਉੱਤੋਂ ਬੰਦ ਕਰਕੇ ਹਾਰੀ ਦੇ ਵਿੱਚ ਰੱਖਤਾ। ਇਹਦੇ ਵਿੱਚ ਇੱਕ ਸੁਰਾਖ ਕੀਤਾ ਹੋਇਆ ਢੱਕਣ ਦੇ ਵਿੱਚ, ਕਿਉਂਕਿ ਭਾਫ ਨਿਕਲਣੀ ਵੀ ਜ਼ਰੂਰੀ ਆ। ਤੇ ਹੁਣ ਆਪਾਂ ਆਲੇ ਦੁਆਲੇ ਆਟਾ ਲਾ ਕੇ ਬੰਦ ਕਰਤਾ। ਹੁਣ ਆਪਾਂ ਪਏ ਰਹਿਣ ਦੇਵਾਂਗੇ ਇਹਨੂੰ ਦੋ ਢਾਈ ਘੰਟੇ, ਫਿਰ ਦੇਖਾਂਗੇ। ਇਹ ਦੇਖੋ ਆਪਣਾ ਚਿਕਨ ਬਹੁਤ ਵਧੀਆ ਰਿੱਝਿਆ ਇਹਦੇ 'ਚ। ਆਹ ਦੇਖੋ, ਆਪਾਂ ਦਿਖਾਉਂਦੇ ਆ, ਬਹੁਤ ਵਧੀਆ। ਆਪਾਂ ਇੱਕ ਵਾਰ ਵੀ ਇਹਨੂੰ ਜਾਂ ਕੋਈ ਹਿਲਾਇਆ ਜਾਂ ਕੁਛ ਵੀ ਨਹੀਂ ਕੀਤਾ, ਬਸ ਇੱਕ ਵਾਰੀ ਪਾਣੀ ਪਾ ਕੇ ਬਸ ਹਾਰੀ 'ਚ ਰੱਖਤਾ। ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਆਪਦੇ ਆਪ ਹੀ ਰਿੱਝੀ ਗਿਆ। ਦੇਖੋ ਕਿੰਨਾ ਵਧੀਆ ਚਿਕਨ ਬਣਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇਹ ਸੁੱਕੀ ਮੇਥੀ ਤੇ ਇੱਕ ਆਪਾਂ ਚਿਕਨ ਮਸਾਲਾ। ਪਹਿਲਾਂ ਆਪਾਂ ਗਰਮ ਮਸਾਲਾ ਪਾਇਆ ਸੀ, ਹੁਣ ਆਪਾਂ ਚਿਕਨ ਮਸਾਲਾ ਪਾਵਾਂਗੇ। ਇਹ ਪਾ ਕੇ ਰਲਾ ਦਿਆਂਗੇ। ਹੁਣ ਆਪਾਂ ਪਾਵਾਂਗੇ ਡੋਂਗੇ 'ਚ। ਵਿੱਚ ਥੋੜ੍ਹੀ ਥੋੜ੍ਹੀ ਗਰੇਵੀ ਵੀ ਬਣ ਗਈ ਤੇ ਚਿਕਨ ਵੀ ਬਹੁਤ ਵਧੀਆ ਰਿੱਝ ਗਿਆ। ਤੁਸੀਂ ਵੀ ਇਸ ਤਰ੍ਹਾਂ ਚਿਕਨ ਬਣਾਓ ਤੇ ਬਹੁਤ ਸੌਖੇ ਢੰਗ ਨਾਲ ਬਣਦਾ, ਕੋਈ ਕੁਛ ਨਹੀਂ ਕਰਨਾ ਪੈਂਦਾ, ਇੱਕ ਵਾਰੀ ਪਾ ਕੇ ਸਮਾਨ ਸਾਰਾ ਰੱਖ ਦੇਣਾ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।